ਕਿਸਾਨ ਕਿਸੇ ਭੁਲੇਖੇ ਦੇ ਵਿੱਚ ਨਾ ਰਹੇ। ਪੰਜਾਬ ਦੀ ਨੌਜਵਾਨੀ ਜਾਗ ਚੁੱਕੀ ਹੈ। ਹੁਣ ਪੰਜਾਬ ਦੀ ਨੌਜਵਾਨੀ ਘਰਾਂ ਦੇ ਵਿੱਚੋਂ ਨਿਕਲ ਨਿਕਲ ਚੁੱਕੀ ਹੈ। ਵੀ ਜੇਕਰ ਸਾਡੇ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਅਸੀਂ ਜੇ ਬੇਸ਼ੱਕ ਉਹ ਸੈਂਟਰ ਸਰਕਾਰ ਹੈ, ਬੇਸ਼ੱਕ ਉਹ ਪੰਜਾਬ ਸਰਕਾਰ ਹੈ, ਅਸੀਂ ਕਿਸੇ ਨੂੰ ਮਾਫ ਨਹੀਂ ਕਰਨਾ। ਰਾਜਾ ਵੜਿੰਗ ਵੀ ਬੈਠੇ, ਆਪਣਾ ਕਾਂਗਰਸ ਦਾ ਕੇਡਰ ਜਾ ਕੇ ਪ੍ਰਤਾਪ ਬਾਜਵਾ ਵੀ ਬੈਠੇ ਉੱਥੇ। ਜੇ ਇੱਥੇ ਸਾਨੂੰ ਦਿੱਲੀ ਨਹੀਂ ਆਉਣਾ, ਤੁਸੀਂ ਤਾਂ ਦਿੱਲੀ ਜਾ ਸਕਦੇ ਹੋ। ਤੁਸੀਂ ਪਾਰਲੀਮੈਂਟ ਦੇ ਮੂਹਰੇ ਧਰਨਾ ਲਾਓ, ਸੈਸ਼ਨ ਚੱਲ ਰਿਹਾ, ਸੈਸ਼ਨ ਦੇ ਮੂਹਰੇ ਧਰਨਾ ਲਾ ਕੇ ਬੈਠੋ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਪੰਜਾਬ ਦੇ ਹਾਲਾਤ ਬੜੇ ਖਰਾਬ ਹੋਣਗੇ। ਆਰਨੇ ਤਾਂ ਆ ਗਿਆ, ਗੁਲਾਬ ਵੀ ਆਉਂਦਾ, ਪਿੱਛੋਂ ਥੋੜਾ ਡਰਾਇਆ ਧਮਕਾ ਵੀ ਗਿਆ, ਕਈ ਸਿੰਗਰਾਂ ਨੂੰ ਫੋਨ ਵੀ ਗਏ ਨੇ।
ਉਹ ਸਾਡੇ ਬਜ਼ੁਰਗ ਨੇ, ਉਹ ਸਾਡੀ ਖਾਤਰ ਬੈਠੇ, ਸਾਡੀ ਖੇਤੀ ਵਾਸਤੇ ਬੈਠੇ, ਸਾਡੀ ਖੇਤੀ ਨੂੰ ਬਚਾਉਣ ਲਈ। ਸੋ ਸਾਡਾ ਹੀ ਫਰਜ਼ ਬਣਦਾ, ਕਿਉਂਕਿ ਅਸੀਂ ਕਲਾਕਾਰ ਬਾਅਦ ਚ ਆ, ਪਹਿਲਾਂ ਕਿਸਾਨ ਆ।
ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸਿਰਫ ਇਹ ਵਿਹਲੇ ਲੋਕ ਨੇ, ਸਰਕਾਰ ਤੱਕ ਬਿਆਨ ਦਿੰਦੀ ਹੈ। ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਚੰਦ ਲੋਕ ਬੈਠੇ ਆ ਜਿਨ੍ਹਾਂ ਨੂੰ ਸਮਝ ਨਹੀਂ ਆ ਰਹੀ, ਅਸੀਂ ਦੁੱਗਣੀ ਐਮਐਸਪੀ ਦੇ ਉੱਤੇ ਫਸਲਾਂ ਖਰੀਦ ਰਹੇ ਹਾਂ।
ਵੀਰੇ ਵਿਹਲਾ ਬੂਲਾ ਕੋਈ ਨਹੀਂ, ਕੋਈ ਵੀ ਵਿਹਲਾ ਨਹੀਂ। ਵਿਹਲੇ ਆਪਾਂ ਨਹੀਂ ਹੈਗੇ ਨਾ। ਸਵੇਰੇ ਸੂਰਜ ਨਿਕਲਣ ਤੋਂ ਲੈ ਕੇ ਛਿਪਣ ਤੱਕ ਸਾਰੇ ਆਪਣੇ ਆਪੋ ਆਪਣੇ ਕੰਮਾਂ ਕਾਰਾਂ 'ਚ ਬਿਜੀ ਆ ਸਾਰੇ, ਵਿਹਲਾ ਕੋਈ ਨਹੀਂ ਆ। ਬਸ ਇਸੇ ਕਰਕੇ ਐਵੇਂ ਸਾਨੂੰ ਵਿਹਲੇ ਕਰ ਨਾ ਦੇਣ।
ਮਾਨ ਜਾਂ ਕੇਜਰੀਵਾਲ ਆਪਣੀ ਰੈਲੀ ਕਰਦੇ ਨੇ, ਉਹਦੇ ਉੱਪਰ PRTC ਬੱਸਾਂ ਲੈ ਕੇ ਜਾਂਦੇ ਨੇ। ਆਉਣ ਵਾਲੇ ਦਿਨਾਂ ਵਿੱਚ ਅਸੀਂ ਪੀਆਰਟੀ ਬੱਸਾਂ ਜਿਹੜੀਆਂ ਸਰਕਾਰੀ, ਉਹ ਵੀ ਅਸੀਂ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ, ਕਿਉਂਕਿ ਜੇਕਰ ਸਾਡੀਆਂ ਬੱਸਾਂ ਇਹ ਲੈ ਕੇ ਪਰਸਨਲੀ ਆਪਣੇ ਰੈਲੀਆਂ ਦੇ ਵਿੱਚ ਜਾ ਸਕਦੇ ਨੇ ਸਰਕਾਰੀ ਬੱਸਾਂ, ਅਸੀਂ PRTC ਬੱਸਾਂ ਅਸੀਂ ਲੈ ਕੇ ਅਸੀਂ ਅੰਦੋਲਨ ਦੇ ਵਿੱਚ ਆਵਾਂਗੇ। ਵੀ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਕਮਜ਼ੋਰ ਹੈ, ਜੇਕਰ ਹੁਣ ਘਰਾਂ ਦੇ ਵਿੱਚੋਂ ਨਾ ਨਿਕਲੇ ਫਿਰ ਵੇਲੇ ਨੂੰ ਪਛਤਾਵਾਂਗੇ।
ਤਾਂ ਅੱਜ r nait ਗੁਲਾਬ ਸਿੱਧੂ ਤੇ bhana sidhu ਦੇ ਵੱਲੋਂ ਦੂਜੇ ਵੱਡੇ ਕਾਫਲੇ ਦਾ ਐਲਾਨ ਕੀਤਾ ਗਿਆ ਸੀ ਕਿ ਅਸੀਂ ਦੂਜਾ ਜੱਥਾ ਲੈ ਕੇ, ਵੱਡਾ ਕਾਫਲਾ ਲੈ ਕੇ ਖਨੌਰੀ ਬਾਰਡਰ ਤੇ ਵਧਾਂਗੇ। ਤੁਸੀਂ ਆਹ ਤਸਵੀਰਾਂ ਤੁਹਾਨੂੰ ਦਿਖਾਉਣੀਆਂ ਚਾਹਾਂਗਾ ਕਿ ਨੌਜਵਾਨ ਆਪਣੇ ਆਪਣੇ ਵਹੀਕਲਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਜਿਹੜੇ ਇੱਥੇ ਪਹੁੰਚੇ ਨੇ। ਉਧਰ ਇਕੱਠ ਦੇਖੋ, ਪਿੱਛੇ ਪਿਛਲੇ ਪਾਸੇ ਤਸਵੀਰ ਦੇਖੋ, ਇਕੱਠ ਦੀਆਂ ਤਸਵੀਰਾਂ ਨੇ। ਇਹ ਇਹ ਉਹ ਨੌਜਵਾਨ ਨੇ, ਉਹ ਨੌਜਵਾਨੀ ਆ ਜਿਸ ਨੂੰ ਵਿਹਲੜ, ਨਿਕੰਮੇ, ਨਸ਼ੇੜੀ ਕਹਿ ਕੇ ਸਰਕਾਰਾਂ ਦੇ ਵੱਲੋਂ ਜਾਂ ਸਾਡੇ ਨੈਸ਼ਨਲ ਮੀਡੀਆ ਦੇ ਵੱਲੋਂ ਦੱਸਿਆ ਜਾਂਦਾਗਾ। ਪਰ ਤੁਸੀਂ ਦੇਖ ਸਕਦੇ ਹੋ ਕਿ bhana sidhu ਅੱਜ ਦੂਜੀ ਵਾਰ ਦੂਜਾ ਵੱਡਾ ਕਾਫਲਾ ਲੈ ਕੇ ਇੱਥੇ ਪਹੁੰਚੇ ਨੇ, ਆਪਣੇ ਨਾਲ ਨੌਜਵਾਨਾਂ ਨੂੰ ਲੈ ਕੇ bhana sidhu ਇੱਥੇ ਪਹੁੰਚੇ ਨੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇਹ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਾਫਲਾ ਗਾ, bhana sidhu ਜਿਹੜੇ ਖੁਦ ਆਏ ਨੇ, ਅਗਵਾਈ ਕਰ ਰਹੇ ਨੇ ਇਸ ਕਾਫਲੇ ਦੀ, ਅਤੇ ਉਹਨਾਂ ਦੇ ਨਾਲ ਦੋ ਸਿੰਗਰ r nait, ਗੁਲਾਬ ਸਿੱਧੂ ਵੀ ਇੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਇਹ ਕਾਫਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਸੰਬੋਧਨ ਕਰ ਰਹੇ ਨੇ, ਨੌਜਵਾਨਾਂ ਦਾ ਧੰਨਵਾਦ ਕਰ ਰਹੇ ਨੇ ਕਿ ਤੁਸੀਂ ਉਹਨਾਂ ਦੇ ਇੱਕ ਸੱਦੇ ਦੇ ਉੱਤੇ ਇੱਥੇ ਪਹੁੰਚੇ। ਇਹ ਕਾਫਲਾ, ਵੱਡਾ ਕਾਫਲਾ ਅੱਜ ਦੂਜੀ ਵਾਰ ਇੱਥੇ ਲਿਆਂਦਾ ਗਿਆ। ਦੂਜੀ ਵਾਰ ਜਿਹੜਾ ਅੱਜ ਇੱਥੇ ਪਹੁੰਚੇ ਨੇ। ਤਾਂ ਜਦੋਂ ਤੇਰਾਂ ਤਰੀਕ ਦੀ ਕਾਲ ਸੀ, ਉਸ ਦਿਨ ਵੀ bhaana sidhu ਵੱਡੇ ਕਾਫਲੇ ਦੇ ਨਾਲ ਇੱਥੇ ਪਹੁੰਚੇ ਸੀ। ਅੱਜ ਫੇਰ bhaana sidhu ਦੇ ਵੱਲੋਂ ਜਿਹੜਾ ਇੱਕ ਵੱਡਾ ਕਾਫਲਾ ਲੈ ਕੇ ਖਨੌਰੀ ਬਾਰਡਰ ਦੇ ਵੱਲ ਕੂਚ ਕੀਤਾ ਗਿਆ। ਉਹਨਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ bhaana sidhu ਨੂੰ ਸਰੋਪਾ ਸਾਹਿਬ ਦੇ ਕੇ ਜਿਹੜਾ ਉਹਨਾਂ ਦਾ ਮਾਣ ਦਿੱਤਾ ਜਾ ਰਿਹਾ, ਉਹਨਾਂ ਨੂੰ ਸਨਮਾਨ ਦਿੱਤਾ ਜਾ ਰਿਹਾ ਅਤੇ ਗਲਾਂ ਦੇ ਵਿੱਚ ਹਾਰ ਤੱਕ ਪਾਏ ਗਏ ਨੇ। bhaana sidhu ਜੋ ਹਮੇਸ਼ਾ ਹੀ ਪਿਛਲੇ ਅੰਦੋਲਨ ਦੇ ਵਿੱਚ ਵੀ ਨਜ਼ਰ ਆਏ ਤੇ ਇਸ ਅੰਦੋਲਨ ਦੇ ਵਿੱਚ ਵੀ ਨਜ਼ਰ ਆ ਰਹੇ ਨੇ, ਲਗਾਤਾਰ ਐਕਟਿਵ ਨੇ ਅਤੇ ਆਪਣੇ ਸਾਥੀਆਂ ਦੇ ਨਾਲ ਉਹ ਲਗਾਤਾਰ ਇੱਥੇ ਪਹੁੰਚ ਰਹੇ ਨੇ।
ਤੇ ਸਾਰੇ ਨੌਜਵਾਨਾਂ ਨੂੰ ਦੇਖ ਕੇ ਅਗਲੇ ਦਿਨਾਂ ਦੇ ਵਿੱਚ ਹੋਰ ਆਉਣਾ, ਤੁਹਾਨੂੰ ਸਾਰੇ ਭਰਾਵਾਂ ਨੂੰ ਬੇਨਤੀ ਆ। ਮੈਨੂੰ ਫੜਾ ਦਿਓ। ਹਾਂ, ਮੈਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੀਡੀਆ ਦਾ। ਅੱਜ ਵੱਖ-ਵੱਖ ਪਿੰਡਾਂ ਤੋਂ ਨੌਜਵਾਨ ਆਏ ਨੇਗੇ। ਲੈ ਫੜਾ ਦੇ, ਅੱਜ ਤੂੰ ਆ ਫੜ ਓਏ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿੰਨੇ ਵੀ ਸਤਿਕਾਰਯੋਗ ਮੀਡੀਆ ਵਾਲੇ ਸਾਡੇ ਭਰਾ ਆਏ ਨੇਗੇ। ਤੁਹਾਡੇ ਮੀਡੀਆ ਦੀ ਰਿਪੋਰਟ ਦੇਖ ਕੇ ਨੌਜਵਾਨਾਂ ਨੇ ਖੜ ਜਾ ਯਾਰ, ਨੌਜਵਾਨਾਂ ਨੇ ਤੁਹਾਨੂੰ ਦੇਖ ਕੇ ਬਾਹਰ ਨਿਕਲਣਾ। ਨੌਜਵਾਨੋ ਹੁਣ ਕੋਈ ਨਹੀਂ, ਤੁਸੀਂ ਜਿੰਨੇ ਵੀ ਮੀਡੀਆ ਵਾਲੇ ਭਰਾ ਆਏ ਹੋ ਤੁਹਾਡਾ ਧੰਨਵਾਦ। ਪਰ ਇੱਕ ਅਸੀਂ ਗੱਲ ਸਰਕਾਰ ਨੂੰ ਵੀ ਕਹਿ ਦੇਣਾ ਚਾਹੁੰਦਾ, ਸਰਕਾਰ ਕਿਸੇ ਭੁਲੇਖੇ ਦੇ ਵਿੱਚ ਨਾ ਰਹੇ। ਪੰਜਾਬ ਦੀ ਨੌਜਵਾਨੀ ਜਾਗ ਚੁੱਕੀ ਹੈ। ਹੁਣ ਪੰਜਾਬ ਦੀ ਨੌਜਵਾਨੀ ਘਰਾਂ ਦੇ ਵਿੱਚੋਂ ਨਿਕਲ ਨਿਕਲ ਚੁੱਕੀ ਹੈ। ਇਹ ਦਸ ਪਿੰਡਾਂ ਤੋਂ ਨੌਜਵਾਨ ਨਿਕਲ ਕੇ ਆਏ ਨੇ। ਮੈਂ ਮੀਡੀਆ ਵਾਲੇ ਭਰਾਵਾਂ ਨੂੰ ਦੱਸਣਾ ਚਾਹੁੰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਪਿੰਡਾਂ ਦੇ ਵਿੱਚ ਜਾਵਾਂਗੇ, ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ। ਮੈਂ ਦੁਬਾਰਾ ਫਿਰ ਸਰਕਾਰ ਨੂੰ ਕਹਿ ਦੇਣਾ ਚਾਹੁੰਦਾ ਵੀ ਜੇਕਰ ਸਾਡੇ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਅਸੀਂ ਜੇ ਬੇਸ਼ੱਕ ਉਹ ਸੈਂਟਰ ਸਰਕਾਰ ਆ, ਬੇਸ਼ੱਕ ਉਹ ਪੰਜਾਬ ਸਰਕਾਰ ਆ, ਅਸੀਂ ਕਿਸੇ ਨੂੰ ਮਾਫ ਨਹੀਂ ਕਰਨਾ। ਕਿਉਂਕਿ ਸਰਕਾਰਾਂ ਇਸ ਟਾਈਮ ਜਿਹੜੀ ਪੰਜਾਬ ਦੀ ਸਰਕਾਰ ਵੀ ਸੁੱਤੀ ਪਈ ਆ, ਸੈਂਟਰ ਦੀ ਸਰਕਾਰ ਤਾਂ ਤੁਹਾਨੂੰ ਪਤਾ ਹੀ ਆ ਹਮੇਸ਼ਾ ਤੋਂ ਸਾਡੇ ਪੰਜਾਬ ਦੇ ਦੁਸ਼ਮਣ ਰਹੀ ਰਹੀ ਆ। ਮੈਂ ਸਾਰੇ ਲੀਡਰਾਂ ਨੂੰ ਬੇਨਤੀ ਕਰਦਾ, ਚਾਹੇ ਉਹ ਕਾਂਗਰਸ ਦੇ ਲੀਡਰ ਨੇਗੇ, ਆਪਣਾ ਆਪਣਾ ਕੇਡਰ ਵੀ ਪਿੱਛੇ ਲਿਆ ਕੇ ਲਾ ਲੈਣ। ਮੈਂ ਅਗਲੀ ਬੇਨਤੀ ਕਰਦਾ, ਇੱਕ ਮੈਂ ਤੁਹਾਨੂੰ ਹੋਰ ਇਹ ਗੱਲ ਦੱਸਣਾ ਚਾਹੁੰਦਾ, ਆਹ ਮੀਡੀਆ ਵਾਲੇ ਮੇਰੀ ਗੱਲ ਲਾਇਓ, ਸਾਡੇ ਕੋਲੇ ਸਾਧਨਾਂ ਦੀ ਕਮੀ ਆ। ਤੁਸੀਂ ਇੱਕ ਚੀਜ਼ ਦੇਖਿਆ ਕਿ ਜਦੋਂ ਸਰਕਾਰ ਆਪਣਾ ਭਗਵੰਤ ਮਾਨ ਜਾਂ ਕੇਜਰੀਵਾਲ ਆਪਣੀ ਰੈਲੀ ਕਰਦੇ ਨੇ, ਉਹਦੇ ਉੱਪਰ PRTC ਬੱਸਾਂ ਲੈ ਕੇ ਜਾਂਦੇ ਨੇ। ਆਉਣ ਵਾਲੇ ਦਿਨਾਂ ਵਿੱਚ ਅਸੀਂ ਪੀਆਰਟੀ ਬੱਸਾਂ ਜਿਹੜੀਆਂ ਸਰਕਾਰੀ, ਉਹ ਵੀ ਅਸੀਂ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ। ਕਿਉਂਕਿ ਜੇਕਰ ਸਾਡੀਆਂ ਬੱਸਾਂ ਇਹ ਲੈ ਕੇ ਪਰਸਨਲੀ ਆਪਣੇ ਰੈਲੀਆਂ ਦੇ ਵਿੱਚ ਜਾ ਸਕਦੇ ਨੇ ਸਰਕਾਰੀ ਬੱਸਾਂ, ਅਸੀਂ PRTC ਬੱਸਾਂ ਅਸੀਂ ਲੈ ਕੇ ਅਸੀਂ ਅੰਦੋਲਨ ਦੇ ਵਿੱਚ ਆਵਾਂਗੇ। ਇਹ ਸਾਰੇ ਪਿੰਡਾਂ ਦੇ ਵਿੱਚ ਅਸੀਂ PRTC ਬੱਸਾਂ ਭੇਜਾਂਗੇ। ਜੇਕਰ ਭਗਵੰਤ ਮਾਨ ਤੇ ਕੇਜਰੀਵਾਲ ਆਪਣੇ ਰੈਲੀਆਂ ਦੇ ਵਿੱਚ ਬੱਸਾਂ ਲੈ ਕੇ ਜਾ ਸਕਦੇ ਨੇ, ਤਾਂ ਫਿਰ ਅਸੀਂ ਕਿਉਂ ਨਹੀਂ ਬੱਸਾਂ ਉਹ ਲੈ ਕੇ ਆ ਸਕਦੇ? ਸਾਡੇ ਕੋਲ ਸਾਧਨਾਂ ਦੀ ਕਮੀ ਆ, ਸਾਧਨਾਂ ਦੀ ਕਮੀ ਆ। ਅਸੀਂ ਉਹ ਬੱਸਾਂ ਅਸੀਂ ਉਹ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ। ਸਹੀ ਹੈ ਨਾ ਗੱਲ ਮੇਰੀ? ਸਾਡੇ ਕੋਲ ਸਾਧਨਾਂ ਦੀ ਕਮੀ ਆ, ਇਸ ਕਰਕੇ ਸਿੰਗਰਾਂ ਨੂੰ ਸਿੰਗਰਾਂ ਨੂੰ ਆਰਨੇ ਤਾਂ ਆ ਗਿਆ, ਪਰ ਆਰਨੇ ਤਾਂ ਆ ਗਿਆ, ਗੁਲਾਬ ਵੀ ਆਉਂਦਾ, ਪਿੱਛੋਂ ਥੋੜਾ ਡਰਾਇਆ ਧਮਕਾ ਵੀ ਗਿਆ, ਕਈ ਸਿੰਗਰਾਂ ਨੂੰ ਫੋਨ ਵੀ ਗਏ ਨੇ। ਤੇ r nait ਨੂੰ ਲਿਆਓ। ਤੇ ਤੁਹਾਡੇ ਸਾਰੇ ਮੈਂ ਅਗਲੇ ਦਿਨਾਂ ਦੇ ਵਿੱਚ ਸਾਰੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ। ਤੇ ਨੌਜਵਾਨੋ, ਹੁਣ ਮੇਰੀ ਤੁਹਾਨੂੰ ਬੇਨਤੀ ਆ, ਤੁਸੀਂ ਜਾਬਤੇ ਦੇ ਵਿੱਚ ਰਹਿ ਕੇ ਤੁਸੀਂ ਜਾਬਤੇ ਦੇ ਵਿੱਚ ਰਹਿ ਕੇ ਅੱਗੇ ਜਾਣਾ, ਤੁਸੀਂ ਜਾਬਤੇ ਦੇ ਵਿੱਚ ਰਹਿ ਕੇ ਅੱਗੇ ਸਟੇਜ ਤੇ ਜਾਣਾ, ਤੁਹਾਡੀ ਹਾਜ਼ਰੀ ਲੱਗਣੀ ਆ। ਤੁਸੀਂ ਮੇਰੀ ਧਿਆਨ ਨਾਲ ਗੱਲ ਸੁਣ ਲਓ, ਜਿੰਨੇ ਵੀ ਤੁਸੀਂ ਹੁਣ ਨੌਜਵਾਨ ਆਏ ਹੋ।
ਭਾਨਾ ਜੀ, ਡਾਕਟਰਾਂ ਦੀ ਟੀਮ ਰਜਿੰਦਰਾ ਹਸਪਤਾਲ ਤੋਂ ਆਈ ਸੀ, ਡੱਲੇਵਾਲ ਸਾਹਿਬ ਦਾ ਚੈੱਕਅਪ ਕਰ ਚੈੱਕਅਪ ਕਰਕੇ ਗਈ ਹੈ ਜੀ।
ਹਾਂਜੀ,
ਕਹਿੰਦੇ ਵਜਨ ਖੜੇ ਨਹੀਂ ਹੋ ਸਕਦੇ ਕਮਜ਼ੋਰੀ ਕਰਕੇ, ਇਸ ਕਰਕੇ ਵਜਨ ਵੀ ਨਹੀਂ ਮਾਪਿਆ ਗਿਆ।
ਦੇਖੋ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਨਾਲੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਕਮਜ਼ੋਰ ਹੈ, ਜੇਕਰ ਹੁਣ ਘਰਾਂ ਦੇ ਵਿੱਚੋਂ ਨਾ ਨਿਕਲੇ ਫਿਰ ਵੇਲੇ ਨੂੰ ਪਛਤਾਵਾਂਗੇ। ਬਾਕੀ ਜਥੇਬੰਦੀਆਂ ਨੂੰ ਬੇਨਤੀ, ਹੁਣ ਸਾਰਾ ਕੇਡਰ ਆਪਣਾ ਲਿਆਓ। ਕੱਲ ਤੁਹਾਨੂੰ ਪਤਾ ਹੀ ਲੱਗ ਗਿਆ, ਜਿਹੜੇ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਸੀਗੀਆਂ ਕਿ ਸਾਨੂੰ ਸੱਦਾ ਪੱਤਰ ਨਹੀਂ ਭੇਜਿਆ, ਕੱਲ ਤਾਂ ਉਧਰੋਂ ਸ਼ੰਭੂ ਬਾਰਡਰ ਤੋਂ ਸੱਦਾ ਪੱਤਰ ਵੀ ਭੇਜਿਆ ਗਿਆ। ਹੁਣ ਕਿਸ ਚੀਜ਼ ਨੂੰ ਉਡੀਕ ਰਹੇ ਆਪਾਂ?
ਚੜੂਨੀ ਸਾਹਿਬ ਵੀ ਆ ਕੇ ਗਏ ਨੇ।
ਕੇਡਰ ਵੀ ਲੈ ਕੇ ਹੁਣ ਇਕੱਲੇ ਆਉਣ ਨਾਲ ਕੁਝ ਨਹੀਂ ਬਣਨਾ, ਹੁਣ ਆਪਣਾ ਪੂਰਾ ਕੇਡਰ ਸਾਰੇ ਲਾਉਣ ਪਿੱਛੇ। ਜਿਹੜੇ ਦੂਜੀਆਂ, ਜਿਵੇਂ ਕਿ ਹੁਣ ਮੈਂ ਕੱਲ ਹੋਰ ਕਹਿਣਾ ਚਾਹਣਾ, ਜਿਹੜੀ ਕਿ ਰਾਜਨੀਤਿਕ ਪਾਰਟੀਆਂ ਨੇਗੀਆਂ, ਉਹ ਜਿਵੇਂ ਕਿ ਬਾਦਲ ਦਲ ਉਹਨੂੰ ਅੱਗੇ ਤੇ ਜਾਣ ਨਹੀਂ ਦਿੰਦੇ, ਜਾਂ ਹੋਰ ਦਲ ਆ ਕਾਂਗਰਸ ਵਾਲਾ ਦਲ, ਪਿੱਛੇ ਆਪਦੀ ਸਟੇਜ ਤੋਂ ਪਿੱਛੇ ਲਾਉਣ ਸਾਰੇ ਅੰਦੋਲਨ ਨੂੰ ਵੱਡਾ ਕਰਨ ਨੂੰ। ਜਿਹੜਾ ਠੀਕ ਹੈ ਗੈਰ ਰਾਜਨੀਤਿਕ ਮੋਰਚਾ, ਇੱਥੇ ਕੋਈ ਰਾਜਨੀਤਿਕ ਬੰਦਾ ਸਟੇਜ ਤੇ ਜਾ ਕੇ ਨਹੀਂ ਬੋਲ ਸਕਦਾ, ਪਰ ਰਾਜਨੀਤਿਕ ਬੰਦੇ ਪਿੱਛੇ ਤਾਂ ਆ ਕੇ ਬਹਿ ਸਕਦੇ ਨੇ ਨਾ, ਉਹ ਪਿੱਛੇ ਆ ਕੇ ਸੜਕ ਦੇ ਨਾਲ ਬਹਿ ਸਕਦੇ ਨੇ ਨਾ। ਸੜਕ ਦੇਖੋ ਸੰਗਰੂਰ ਤੱਕ ਪਈ ਆ, ਇਹ ਪਿੱਛੇ ਸੜਕਾਂ ਤੇ ਬੈਠੀ ਜਾਣ।
ਰਾਜਾ ਵੜਿੰਗ ਜੀ ਆਏ ਸੀ, ਉਹ ਕਹਿੰਦੇ ਰਾਹੁਲ ਗਾਂਧੀ ਨੇ ਆਵਾਜ਼ ਚੱਕੀ ਹੈ ਦਿੱਲੀ ਦੇ ਵਿੱਚ ਕਿਸਾਨਾਂ ਦੀ।
ਕੱਲਾ ਕਹਿਣ ਨਾਲ ਕੁਝ ਨਹੀਂ ਬਣਦਾ, ਇਹ ਸਾਰਾ ਜਥਾ ਉੱਥੇ ਜਾ ਕੇ ਦਿੱਲੀ ਨੂੰ ਘੇਰਨ। ਰਾਹੁਲ ਗਾਂਧੀ ਬੈਠੇ ਉੱਥੇ ਦਿੱਲੀ ਦੇ ਅੰਦੋਲਨ ਦੇ ਵਿੱਚ, ਰਾਜਾ ਵੜਿੰਗ ਵੀ ਬੈਠੇ, ਆਪਣਾ ਕਾਂਗਰਸ ਦਾ ਕੇਡਰ ਜਾ ਕੇ ਪ੍ਰਤਾਪ ਬਾਜਵਾ ਵੀ ਬੈਠੇ ਉੱਥੇ। ਜੇ ਇੱਥੇ ਸਾਨੂੰ ਦਿੱਲੀ ਨਹੀਂ ਆਉਣਾ, ਤੁਸੀਂ ਤਾਂ ਦਿੱਲੀ ਜਾ ਸਕਦੇ ਹੋ। ਤੁਸੀਂ ਪਾਰਲੀਮੈਂਟ ਦੇ ਮੂਹਰੇ ਧਰਨਾ ਲਾਓ, ਸੈਸ਼ਨ ਚੱਲ ਰਿਹਾ, ਸੈਸ਼ਨ ਦੇ ਮੂਹਰੇ ਧਰਨਾ ਲਾ ਕੇ ਬੈਠੋ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਪੰਜਾਬ ਦੇ ਹਾਲਾਤ ਬੜੇ ਖਰਾਬ ਹੋਣਗੇ। ਅਸੀਂ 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 ਕਿਸੇ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦੇਣਾ, ਚਾਹੇ ਉਹ ਕਾਂਗਰਸ ਦਾ ਜਿਹੜਾ ਵੀ ਮਰਜ਼ੀ ਲੀਡਰ।
ਤੁਸੀਂ ਕਹਿ ਰਹੇ ਸੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨਾਂ ਦਾ ਵੱਡਾ ਇਕੱਠ ਹੋਏਗਾ।
ਇੱਕ ਗੱਲ ਹੋਰ ਆ, ਜਿਵੇਂ ਜਿਵੇਂ ਆ ਬਾਈ ਨੇ ਗੱਲ ਕਹੀ ਆ, ਇਹ ਰਾਜਨੀਤਿਕ ਇਕੱਲੇ ਫੋਟੋਆਂ ਖਿਚਾਉਣ ਤੇ ਇਕੱਲੇ ਗੱਲਾਂ ਕਰਨ ਵਾਲੇ ਨੇਗੇ। ਹਾਂ, ਜੇ ਚਾਹੁੰਦੇ ਨੇ ਕਿ ਅਸੀਂ ਅਸੀਂ ਅੰਦੋਲਨ ਦੇ ਨਾਲ ਆ, ਇਹਨਾਂ ਕੋਲੇ ਪਿੰਡਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਨਾ ਦਸ ਦਸ ਪੰਦਰਾਂ ਪੰਦਰਾਂ ਬੰਦੇ ਹਰ ਇੱਕ ਪਾਰਟੀ ਦੇ ਹੈਗੇ ਨੇਗੇ। ਤੇਰਾਂ ਹਜ਼ਾਰ ਪਿੰਡ ਹੈ, ਤਾਂ ਘੱਟੋ ਘੱਟ ਵੀਹ ਤੀਹ ਹਜ਼ਾਰ ਰੁਪਏ ਬੰਦਾ ਇਕੱਠਾ ਕਰਕੇ ਜਾਂ ਤਾਂ ਦਿੱਲੀ ਧਰਨਾ ਲਾਉਣ, ਜਿੰਨੀ ਇਹ ਪਿੱਛੇ ਧਰਨਾ ਲਾਉਣ।
ਤੁਸੀਂ ਕਹਿੰਦੇ
ਇਕੱਲੀਆਂ ਗੱਲਾਂ ਕਰਨ ਨਾਲ ਕੁਝ ਨਹੀਂ ਬਣਦਾ, ਬੈਠਣ ਤੇ ਬਣਦਾ।
ਤੁਸੀਂ ਕਹਿੰਦੇ ਸੀ ਨੌਜਵਾਨਾਂ ਦਾ ਇਕੱਠ ਹੋਏਗਾ, ਅੱਜ ਵੱਡੇ ਕਾਫਲੇ ਨਾਲ ਪਹੁੰਚੇ ਹੋ।
ਹਾਂ ਹਾਂ ਸਾਰੇ ਨੌਜਵਾਨ ਆਏ ਨੇ, ਦਸ ਪਿੰਡਾਂ ਦੇ ਨੌਜਵਾਨ ਨੇ, ਪੂਰੇ ਪੰਜਾਬ ਦੇ ਵਿੱਚ ਜਾਵਾਂਗੇ, ਅੰਦੋਲਨ ਤੇਜ਼ ਕਰਾਂਗੇ। ਹੁਣ ਨੌਜਵਾਨ ਬਾਰੀਆਂ ਬੰਨ ਕੇ ਆਉਣਗੇ, ਨੌਜਵਾਨੀ ਜਾਗ ਚੁੱਕੀ ਆ ਹੁਣ।
ਪਰ ਭਾਨੇ ਜਿਹੜੇ ਜਿਹੜੇ ਕਿਸਾਨ ਲੀਡਰ ਨੇ,
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੌਣ ਕੌਣ ਇਸ ਮੋਰਚੇ
ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਕਲਾਕਾਰ ਭਰਾ ਆ ਰਹੇ ਨੇਗੇ, ਹੋਰਾਂ ਨੂੰ ਲੈ ਕੇ ਆਉਂਗਾ। ਸਾਰੇ ਦਸ ਪਿੰਡਾਂ ਦਾ ਕੱਲ ਮੈਂ ਪ੍ਰੋਗਰਾਮ ਕਰਿਆ ਸੀ, ਬਾਰਾਂ ਪੰਦਰਾਂ ਪਿੰਡਾਂ ਦਾ।
ਤੁਸੀਂ ਪੋਲੀਟੀਕਲ ਲੀਡਰਾਂ ਦੀ ਗੱਲ ਕਰਦੇ ਹੋ, ਜਿਹੜੇ ਆਪਣੇ ਲੀਡਰ ਨੇ ਉਹ ਬਿਆਨ ਉਲਟ ਦੇ ਰਹੇ ਨੇ। ਜੋਗਿੰਦਰ ਉਗਰਾਹਾਂ ਕਹਿੰਦੇ ਨੇ ਸਮਾਂ ਠੀਕ ਨਹੀਂ ਹੈਗਾ।
ਤੁਸੀਂ ਮੈਨੂੰ ਇੱਕ ਗੱਲ ਦੱਸੋ ਬਾਈ ਜੀ, ਤੁਸੀਂ ਮੈਨੂੰ ਬਾਈ ਜੀ ਇੱਕ ਗੱਲ ਦੱਸੋ, ਨਹੀਂ ਨਹੀਂ ਮੈਨੂੰ ਇੱਕ ਗੱਲ ਦੱਸੋ, ਜਿਹੜਾ ਆਪਣਾ ਅੰਦੋਲਨ ਆਪਾਂ ਦਿੱਲੀ ਛੱਡ ਕੇ ਆਏ ਸੀਗੇ ਉਹੀ ਮੰਗਾਂ ਨੇਗੀਆਂ, ਹੋਰ ਕੋਈ ਵੱਖ ਮੰਗਾਂ ਨੇਗੀਆਂ? ਫਿਰ ਕਿਉਂ ਆਪੋ ਆਪਣਾ ਇਸ ਚੀਜ਼ਾਂ ਦੇ ਵਿੱਚ ਤੁਸੀਂ ਉਹ ਕਰੀ ਜਾਂਦੇ ਹੋ? ਆ ਜਾਓ ਬਾਈ। ਨਾ ਅੱਜ r nait ਸਾਡਾ ਭਰਾ ਆ, ਉਹਦਾ ਵੀ ਧੰਨਵਾਦ। r nait ਨੂੰ ਉਹਨਾਂ ਭੇਜ ਦਿਓ ਇੱਥੇ, ਸਾਰਾ ਮੀਡੀਆ ਕਵਰ ਕਰੋ। ਬੜਾ ਥੱਲੇ ਉਤਰੋ, r nait ਨੂੰ ਉੱਪਰ ਭੇਜ ਦਿਓ, ਬੜਾ ਇੱਥੇ ਭੇਜ ਦਿਓ r nait.
ਤਾਂ ਖਨੌਰੀ ਬਾਰਡਰ ਦੇ ਉੱਤੇ bhaana sidhu ਦੇ ਨਾਲ r nait ਵੀ ਪਹੁੰਚ ਚੁੱਕੇ ਨੇ। ਗੁਲਾਬ ਸਿੱਧੂ, r nait ਤੇ bhaana sidhu ਦੇ ਜਿਹੜਾ ਇਹ ਕਾਫਲਾ ਦਿੱਤਾ ਸੀਗਾ, ਤਾਂ ਇਹ r nait ਇਸ ਵਕਤ ਉੱਪਰ ਗੱਡੀ ਤੇ ਚੜ ਰਹੇ ਨੇ। ਗੱਡੀ ਤੇ ਚੜ ਕੇ ਜਿਹੜਾ ਉਹ ਜਿਹੜਾ ਸੰਬੋਧਨ ਕਰਨਗੇ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰ ਦੇਖ ਸਕਦੇ ਹੋ, r nait ਵੀ ਪਹੁੰਚ ਚੁੱਕੇ ਨੇ। r nait ਕਿਸਾਨੀ ਅੰਦੋਲਨ ਦੇ ਸਮਰ ਬੈਠੇ ਰਹੋ, ਬੈਠੇ ਰਹੋ, ਬੈਠੇ ਰਹੋ, ਬੈਠੇ ਰਹੋ ਬਾਈ, ਬਾਈ ਥੱਲੇ ਬਹਿ ਜਾਓ ਬਾਈ।
ਏਕਤਾ ਜਿੰਦਾਬਾਦ, ਏਕਤਾ ਜਿੰਦਾਬਾਦ।
ਤਾਂ ਤੁਸੀਂ ਤਸਵੀਰ ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ ਕਿਸ ਤਰੀਕੇ ਦਾ ਹੁੰਗਾਰਾ, ਕਰੇਜ ਨਜ਼ਰ ਆ ਰਿਹਾ। r nait ਜੋ ਕਿ ਮਸ਼ਹੂਰ ਪੰਜਾਬੀ ਸਿੰਗਰ ਨੇ, ਮੂਸੇਵਾਲੇ ਦੇ ਪਿੰਡ ਤੋਂ ਆਉਂਦੇ ਨੇ, ਤਾਂ r nait ਵੀ ਇੱਥੇ ਪਹੁੰਚ ਚੁੱਕੇ ਨੇ। ਵੱਡਾ ਕਾਫਲੇ ਦੇ ਨਾਲ r nait ਇੱਥੇ ਪਹੁੰਚੇ ਨੇ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਉਹ ਸਾਡੇ ਬਜ਼ੁਰਗ ਨੇ, ਉਹ ਸਾਡੀ ਖਾਤਰ ਬੈਠੇ, ਸਾਡੀ ਖੇਤੀ ਵਾਸਤੇ ਬੈਠੇ, ਸਾਡੀ ਖੇਤੀ ਨੂੰ ਬਚਾਉਣ ਲਈ। ਸੋ ਸਾਡਾ ਹੀ ਫਰਜ਼ ਬਣਦਾ, ਕਿਉਂਕਿ ਅਸੀਂ ਕਲਾਕਾਰ ਬਾਅਦ ਚ ਆ, ਪਹਿਲਾਂ ਕਿਸਾਨ ਆ, ਕਲਾਕਾਰ ਤਾਂ ਅਸੀਂ ਹੁਣ ਬਣੇ ਆ। ਸੋ ਮੈਨੂੰ ਇਹ ਲੱਗਦਾ ਭਾਵੇਂ ਦੁਨੀਆ ਦਾ ਕੋਈ ਵੀ ਕਿੱਤਾ ਖੇਤੀ ਤੋਂ ਹੀ ਚੱਲਦਾ, ਜੇ ਖੇਤੀ ਜਿਉਂਦੀ ਆ ਫਿਰ ਸਾਰਾ ਕੁਝ ਜਿਉਂਦਾ।
ਦੂਜੇ ਸਿੰਗਰਾਂ ਨੂੰ ਕੀ ਅਪੀਲ ਆ ਵੀਰੇ? ਤੁਸੀਂ ਆ ਰਹੇ ਹੋ, ਦੂਜੇ ਸਿੰਗਰਾਂ ਨੂੰ ਕੀ ਅਪੀਲ ਆ?
ਸਾਰੇ ਆਉਣਗੇ ਬਾਈ, ਸਾਰੇ ਆਈ ਜਾਂਦੇ ਨੇ, ਰਾਤ ਵੀ ਆਏ ਨੇ ਬਾਰੀਆਂ ਬੰਨ ਕੇ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਉਣਗੇ, ਸਾਰੇ ਭਰਾ ਆਉਣਗੇ, ਸਾਰੇ ਕਿਸਾਨਾਂ ਦੇ ਮੁੰਡੇ ਨੇਗੇ।
ਸਾਰੇ ਆਉਣਗੇ ਵੀਰੇ, ਸਾਰੇ ਆਉਣਗੇ।
ਸਾਰੀ ਖੇਤੀ ਆਰਨੇ ਤਾਂ ਆਪ ਦਾ ਆਪ ਪੱਚੀ ਤੀਹ ਕਿੱਲਿਆਂ ਦੀ ਖੇਤੀ ਕਰਦਾ, ਆਰਨੇ ਤਾਂ ਆਪਦੀ ਖੇਤੀ ਆਪ ਕਰਦਾ, ਸਾਰੇ ਹੀ ਕਲਾਕਾਰ ਭਰਾ ਆਉਣਗੇ।
ਉਹ ਸਾਡੇ ਬਜ਼ੁਰਗ ਨੇ, ਉਹਨਾਂ ਨੂੰ ਕੀ ਕਹਿਣਾ, ਅਸੀਂ ਤਾਂ ਉਹਨਾਂ ਦਾ ਆਸ਼ੀਰਵਾਦ ਲੈਣ ਆਏ ਆ। ਤੇ
ਆਰਨੇ ਤਾਂ ਆਪ ਹੀ ਲੈ ਲੈ।
ਕਿਸਾਨ ਮਜ਼ਦੂਰ ਏਕਤਾ।
ਮਾਈਕ ਚਲਾਓ, ਚਲਾਓ
ਮਾਈਕ ਚੱਲਦਾ ਨਹੀਂ? ਚਲਾਇਓ, ਕੋਈ ਵੀ ਨਹੀਂ ਚੱਲਦਾ।
ਆਰਨੇ ਬਾਈ, ਜਿਵੇਂ ਆਰਨੇ ਜੀ, ਆਰਨੇ ਬਾਈ,
ਮਾਈਕ ਚਲਵਾ ਭਾਣੇ।
ਓ ਮਾਈਕ ਚਲਾ ਦਿਓ ਯਾਰ। ਹੈਲੋ,
ਜਥੇ ਜਥੇਬੰਦੀਆਂ ਨੂੰ ਲੈ ਕੇ ਕੋਈ ਬਿਆਨ ਹੈ ਵੀਰੇ?
ਓ ਮਾਈਕ ਚਲਾ ਦਿਓ ਯਾਰ।
ਜਥੇਬੰਦੀਆਂ ਅੱਡ ਅੱਡ ਕੰਮ ਕਰ ਰਹੀਆਂ ਨੇ,
ਜਿਹੜੀ ਜਥੇਬੰਦੀਆਂ ਅੱਡ ਚੱਲ ਰਹੀਆਂ ਨੇ,
ਉਹ ਵੀਰੇ ਸਮਝਦਾ ਆ ਰਹੀ ਨਹੀਂ, ਇੱਕ ਬੰਦਾ ਬੋਲਣਾ।
ਜਥੇਬੰਦੀਆਂ ਅੱਡ ਅੱਡ ਚੱਲ ਰਹੀਆਂ ਨੇ, ਉਹਨਾਂ ਨੂੰ ਕੀ ਕਹੋਗੇ?
ਵੀਰੇ ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਸਾਰੇ ਇਕੱਠੇ ਹੋ, ਕਿਉਂਕਿ ਇੱਕ ਚ ਹੀ ਬਲ ਹੁੰਦਾ, ਸਾਰੇ ਇਕੱਠੇ ਹੋ ਕੇ ਚੱਲੋ। ਹਾਂਜੀ ਵੀਰੇ, ਵਧੀਆ ਗੱਲ ਹੈ ਜੇ ਇਕੱਠੇ ਹੋਵਾਂਗੇ ਫੇਰ ਹੀ, ਜੇ ਆਪਾਂ ਆਪਣੇ ਹੀ ਅੱਡ ਅੱਡ ਹੋਵਾਂਗੇ ਫੇਰ ਕੀ ਕਰਾਂਗੇ? ਇਕੱਠੇ ਹੋ ਕੇ ਕੋਈ ਵੀ ਮਤਲਬ ਜੰਗ ਹੈ ਜਾਂ ਮੋਰਚਾ, ਇਕੱਠੇ ਹੋ ਕੇ ਜਿੱਤਿਆ ਜਾਂਦਾ।
ਬਾਲਟੀ ਜੀ ਨੂੰ ਮੂਹਰੇ ਕਰੋ, ਮੂੰਹ ਬਾਲਟੀ ਦਾ ਮੂਹਰ ਨੂੰ ਕਰ ਦੋ। ਹੈਲੋ, ਹੁਣ ਚੱਲਦੀ ਹੈ।
ਆ ਨੌਜਵਾਨ ਦੇਖ ਕਿੰਨੇ ਆਏ ਹੋਏ, ਇਹਨਾਂ ਨੂੰ ਕਹਿਣ ਦੀ ਲੋੜ ਆ, ਸਾਰੇ ਖੇਤੀ ਨੂੰ ਪਿਆਰ ਕਰਦੇ ਆ। ਹਾਂ, ਹਾਂ, ਹਲੇ ਤਾਂ ਬਥੇਰੇ ਹੋਣਗੇ, ਸਾਰੇ ਨੌਜਵਾਨਾਂ ਖੜੇ ਆ ਸਾਰੇ।
ਇਹ ਲੜਾਈ ਨੂੰ ਕਿੰਨਾ ਕੁ ਜ਼ਰੂਰੀ ਮੰਨਦੇ ਹੋ? ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸਿਰਫ ਇਹ ਵਿਹਲੇ ਲੋਕ ਨੇ, ਸਰਕਾਰ ਤੱਕ ਬਿਆਨ ਦਿੰਦੀ ਹੈ। ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਚੰਦ ਲੋਕ ਬੈਠੇ ਆ ਜਿਨ੍ਹਾਂ ਨੂੰ ਸਮਝ ਨਹੀਂ ਆ ਰਹੀ, ਅਸੀਂ ਦੁੱਗਣੀ ਐਮਐਸਪੀ ਦੇ ਉੱਤੇ ਫਸਲਾਂ ਖਰੀਦ ਰਹੇ ਹਾਂ।
ਵੀਰੇ, ਵਿਹਲਾ ਬੂਲਾ ਕੋਈ ਨਹੀਂ, ਕੋਈ ਵੀ ਵਿਹਲਾ ਨਹੀਂ। ਵਿਹਲੇ ਆਪਾਂ ਨਹੀਂ ਹੈਗੇ ਨਾ। ਸਵੇਰੇ ਸੂਰਜ ਨਿਕਲਣ ਤੋਂ ਲੈ ਕੇ ਛਿਪਣ ਤੱਕ ਸਾਰੇ ਆਪਣੇ ਆਪੋ ਆਪਣੇ ਕੰਮਾਂ ਕਾਰਾਂ 'ਚ ਬਿਜੀ ਆ ਸਾਰੇ, ਵਿਹਲਾ ਕੋਈ ਨਹੀਂ ਆ। ਬਸ ਇਸੇ ਕਰਕੇ ਐਵੇਂ ਸਾਨੂੰ ਵਿਹਲੇ ਕਰ ਨਾ ਦੇਣ, ਹਨਾ।
ਕੀ ਸਮਝਦੇ ਹੋ ਕਿ ਜੇ ਵੱਡਾ ਇਕੱਠ ਹੋ ਜਾਏ, ਜਥੇਬੰਦੀਆਂ ਇਕੱਠੀਆਂ ਹੋ ਜਾਣ, ਸਰਕਾਰ ਦੇ ਉੱਤੇ ਜ਼ਿਆਦਾ ਪ੍ਰੈਸ਼ਰ ਪੈ ਕੇ ਜਲਦੀ ਮਸਲੇ ਹੱਲ ਹੋ ਸਕਦੇ ਨੇ?
ਵੀਰੇ, ਉਹ ਤਾਂ ਹੈਗੀ ਆ ਜਿੰਨ।
ਇੱਕ ਇਕੱਠ ਦਾ ਬਾਈ ਹੋਣਾ ਸ਼ੁਰੂ ਹੋ ਗਿਆ, ਨੌਜਵਾਨ ਘਰਾਂ ਚੋਂ ਨਿਕਲੇ, ਕਲਾਕਾਰ ਭਰਾ ਆ ਗਏ। ਹੁਣ ਆਉਣ ਵਾਲੇ ਦਿਨਾਂ ਵਿੱਚ ਇਕੱਠ ਦਿਨ ਪਰ ਦਿਨ ਵਧਣਾ ਹੀ ਹੈ। ਤੁਸੀਂ ਦੇਖੋ, ਇਹ ਅੰਦੋਲਨ ਤੇਜ਼ ਹੀ ਹੋਣਾ, ਇਹ ਅੰਦੋਲਨ ਜਿੱਤ ਕੇ ਉੱਠਾਂਗੇ। ਪਰ ਜਿੰਨਾ ਨੌਜਵਾਨੀ ਲੋਕ ਜਲਦੀ ਨਿਕਲਾਂਗੇ, ਉਹਨਾਂ ਜਿਹੜਾ ਅਸੀਂ ਬਾਪੂ ਨੂੰ ਬਚਾ ਲਾਂਗੇ, ਸਰਕਾਰ ਤੇ ਵੱਡਾ ਪ੍ਰਭਾਵ ਪਾ ਲਾਂਗੇ, ਦਬਾਅ ਪਾ ਲਾਂਗੇ, ਆਉਣਗੇ।
ਸਮਝਦੇ ਹੋ ਜੇ ਇਕੱਠ ਪਹਿਲਾਂ ਹੋ ਗਿਆ ਹੁੰਦਾ, ਹੁਣ ਤੱਕ ਜਿਹੜੇ ਮਸਲੇ ਦੁਬਾਰਾ ਹੱਲ ਹੋ ਸਕਦੇ, ਕਿਉਂਕਿ ਇਕੱਠ ਹੋਣ ਦੇ ਵਿੱਚ ਵੀ ਦੇਰੀ ਹੋਈ ਹੈ।
ਦੇਖੋ ਤੁਸੀਂ ਇੱਕ ਦੇਖੋ, ਹਰ ਇੱਕ ਚੀਜ਼ ਦੀ ਲਹਿਰ ਬਣਦੀ ਹੁੰਦੀ ਹੈ। ਦੇਸ਼ ਆਜ਼ਾਦ ਕਰਾਉਣ ਨੂੰ ਦੋ ਸੌ ਸਾਲ ਲੱਗ ਗਿਆ ਸੀਗਾ। ਇਸ ਕਰਕੇ ਲੜਾਈ ਬੜੀ ਵੱਡੀ ਆ। ਜਦੋਂ ਵੀ ਪਿੰਡਾਂ ਵਿੱਚ ਜਾਂਦੇ ਆ, ਲੋਕਾਂ ਨੂੰ ਜਗਾਉਣੇ ਆ, ਫੇਰ ਲਹਿਰਾਂ ਬਣਦੀਆਂ ਨੇ। ਇਹ ਲਹਿਰ ਬਣ ਗਈ, ਹੁਣ ਲਹਿਰ ਵੱਡੀ ਬਣ ਗਈ, ਹੁਣ ਜਿੱਤਾਂਗੇ।
ਤੁਸੀਂ ਬੱਸਾਂ ਦੀ ਗੱਲ ਕੀਤੀ ਹੈ, PRTC ਬੱਸਾਂ ਦੀ, ਇਹ ਜਿਹੜਾ ਤੁਸੀਂ ਕਾਫਲਾ PRTC ਚ ਲੈ ਕੇ ਆਓਗੇ, ਕਦੋਂ ਲੈ ਕੇ ਆਓਗੇ?
ਹਾਂਜੀ, ਇਹ ਅਸੀਂ ਆਉਣ ਵਾਲੇ ਦਿਨਾਂ ਵਿੱਚ ਹੀ ਕਰਦੇ ਹਾਂ, ਜਿੰਨੀਆਂ ਵੀ ਬੱਸਾਂ ਨੇਗੀਆਂ ਉਹਨਾਂ ਦਾ ਲੈ ਕੇ ਆਵਾਂਗੇ ਆਉਣ ਵਾਲੇ ਦਿਨ, ਕਿਉਂਕਿ ਜੇਕਰ ਲੀਡਰ ਲੈ ਕੇ ਜਾ ਸਕਦੇ ਨੇ ਤਾਂ ਅਸੀਂ ਵੀ ਲੈ ਕੇ ਆ ਸਕਦੇ ਹਾਂ।
ਆਨੇ ਬਾਈ, ਇੱਕ ਇੱਕ ਬਿਆਨ ਆਉਂਦਾ ਰੁਲਦੂ ਸਿੰਘ ਮਾਨ ਦਾ, ਕਹਿੰਦੇ ਮਰਨ ਵਰਤ ਤੇ ਆ ਬੈਠਾ, ਅਸੀਂ ਕਿਉਂ ਜਾਈਏ, ਉਹਦੀ ਮਰਜ਼ੀ ਹੈ, ਵੀ ਇਹ ਸਿੱਖ ਕੌਮ ਚ ਆਉਂਦੇ ਨਹੀਂ ਹੈਗਾ।
ਇਹ ਗਲਤ ਗੱਲ ਆ, ਕੋਈ ਗੱਲ ਨਹੀਂ, ਸਾਰਿਆਂ ਨੂੰ ਉਹਨਾਂ ਨੂੰ ਮਨਾ ਮਨੂ ਕੇ ਸਾਰਿਆਂ ਨੂੰ ਇਕੱਠੇ ਕਰ ਦਾਂਗੇ ਆਉਣ ਵਾਲੇ ਦਿਨਾਂ 'ਚ, ਫਿਕਰ ਨਾ ਕਰੋ ਤੁਸੀਂ।
ਅਜੇ ਮੈਂ ਬੰਦ ਕਰ ਸਪੀਡ ਅੱਗੇ ਲੈ ਚੱਲਦੇ ਆਪਾਂ।
ਜਥੇਬੰਦੀਆਂ ਜੀ ਫਿਰ ਜਿਹੜੇ ਅਲੱਗ-ਅਲੱਗ ਚਾਹੀਏ ਜਥੇਬੰਦੀਆਂ ਨੇ ਹਲੇ ਤੱਕ ਵੀ ਉਹਨਾਂ ਦੀ ਕਿਉਂ ਇੰਨੀ ਈਗੋ ਕਿਉਂ ਆ ਵੀ ਇਕੱਠੀਆਂ ਨਹੀਂ ਜਿਹੜੀਆਂ ਹੋ ਰਹੀਆਂ?
ਬਸ ਤੁਰ ਕੇ ਚੱਲਦੇ ਆਪਾਂ, ਕੋਈ ਨਾ ਹੋ ਜਾਣਗੇ, ਸਾਰੇ ਇਕੱਠੇ ਹੋਣਗੇ, ਬੇਫਿਕਰ ਰਹੋ। ਆਪਾਂ ਸਾਰਿਆਂ ਨੂੰ ਨਿਮਰਤਾ ਸਹਿਤ ਲੈ ਕੇ ਮੈਂ ਚਲੋ ਬਾਈ ਉਤਰੋ ਕਰਾਂ, ਚਲੋ ਅੱਗੇ ਚਲੀਏ। ਚੱਲ
ਤਾਂ ਬਿਲਕੁਲ bhaana sidhu ਤੇ r nait ਇੱਥੇ ਪਹੁੰਚੇ ਨੇ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਵੱਡਾ ਕਾਫਲਾ ਨੌਜਵਾਨਾਂ ਦਾ, ਵੱਡਾ ਕਾਫਲਾ ਨੌਜਵਾਨਾਂ ਦਾ ਇਹ ਤੁਸੀਂ ਦੇਖ ਸਕਦੇ ਹੋ।
ਤੇ ਚੱਲਣਾ, ਮੇਰੀ ਹੱਥ ਬੰਨ ਕੇ।
ਬਲੈਕ ਕੁੜਤਾ ਪਾ ਕੇ r nait bhana sidhu ਦੇ ਨਾਲ ਨੌਜਵਾਨਾਂ ਨੂੰ ਲੈ ਕੇ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ ਨੇ। ਤਾਂ ਇਹ ਨੌਜਵਾਨਾਂ ਦਾ ਇਕੱਠ ਆ ਜਿਹੜਾ ਹੰਬੜਾ ਗਾ, ਇਹ ਜਿਹੜਾ ਇੱਕ ਸੱਦੇ ਦੇ ਉੱਤੇ, ਇੱਕ ਬੋਲ ਦੇ ਉੱਤੇ, ਜਿਹੜਾ r nait ਅਤੇ ਭਾਨੇ ਸਿੱਧੂ ਦੇ ਇੱਕ ਬੋਲ ਦੇ ਉੱਤੇ ਇਹ ਪਹੁੰਚੇ ਨੇ। ਤਸਵੀਰ ਦੇਖ ਸਕਦੇ ਹੋ ਤੁਸੀਂ, ਤੁਹਾਨੂੰ
ਸਿੱਧੂ ਨੇ
ਲੋਕਾਂ ਦਾ ਇਕੱਠ ਆ,
ਭਾਈ ਜੀ ਤੁਸੀਂ ਜਾਨ ਭਰੀ।
ਇਹ ਵੱਡਾ ਇਕੱਠ, ਲੋਕਾਂ ਦਾ ਵੱਡਾ ਇਕੱਠ ਤੁਸੀਂ ਦੇਖ ਸਕਦੇ ਹੋ, ਨੌਜਵਾਨਾਂ ਦਾ। ਖਾਸ ਤੌਰ ਦੇ ਉੱਤੇ ਨੌਜਵਾਨ ਇੱਥੇ ਪਹੁੰਚੇ ਨੇ। ਨੌਜਵਾਨਾਂ ਦੇ ਵੱਲੋਂ ਇਹ ਕਾਫਲਾ ਦਾ ਜਿਹੜਾ ਰੂਪ ਆ, ਜਿਹੜਾ ਇੱਕ ਸੱਦਾ ਦਿੱਤਾ ਗਿਆ ਸੀਗਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਪਹੁੰਚੇ ਨੇ ਇੱਥੇ r nait।
Bhana Sidhu, ਗੁਲਾਬ ਸਿੱਧੂ ਦੇ ਵੱਲੋਂ ਜਿਹੜਾ ਇਹ ਅੱਜ ਕਾਫਲੇ ਦਾ ਇੱਕ ਮੈਸੇਜ ਲਗਾਇਆ ਗਿਆ ਕਿ ਕਾਫਲੇ ਬਣਾ ਕੇ ਆਪਣੇ ਆਪਣੇ ਪਿੰਡਾਂ ਤੋਂ ਆਪੋ ਆਪਣੇ ਸਾਧਨਾਂ ਦੇ ਉੱਤੇ ਖਨੌਰੀ ਚੱਲਣਾਗਾ। ਖਨੌਰੀ ਚੱਲੋ ਦੀ ਜਿਹੜੀ ਕਾਲ ਸੀਗੀ, ਉਸ ਕਾਲ ਦੇ ਤਹਿਤ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਫੜੇ ਹੋਏ ਨੇ, ਉੱਥੇ ਹੀ ਨਾਲ ਹੱਥਾਂ ਦੇ ਵਿੱਚ ਕੇਸਰੀ ਝੰਡੇ ਵੀ ਫੜੇ ਹੋਏ ਨੇ। ਅਗਵਾਈ ਕੀਤੀ ਜਾ ਰਹੀ ਆ bhaana sidhu r nait ਦੇ ਵੱਲੋਂ ਅਗਵਾਈ ਕੀਤੀ ਜਾ ਰਹੀ ਆ। ਇਹ ਵੱਡਾ ਇਕੱਠ ਨੌਜਵਾਨਾਂ ਦਾ, ਨੌਜਵਾਨਾਂ ਦਾ ਵੱਡਾ ਇਕੱਠ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸਾਰਾ ਇਕੱਠ ਜਿਹੜਾ ਦੂਰ ਦੂਰ ਤੱਕ ਜਿਹੜੇ ਤੁਹਾਨੂੰ ਨੌਜਵਾਨ ਨਜ਼ਰ ਆ ਰਹੇ ਨੇ, ਇਹ bhaana sidhu ਅਤੇ r nait ਦੇ ਇੱਕ ਸੱਦੇ ਦੇ ਉੱਤੇ ਇੱਥੇ ਪਹੁੰਚੇ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜਾ ਅੱਜ ਖਨੌਰੀ ਬਾਰਡਰ ਦੇ ਉੱਤੇ ਲੋਕ ਉਮੜਨੇ ਸ਼ੁਰੂ ਹੋ ਚੁੱਕੇ ਨੇ ਅਤੇ ਦਿਨ ਪਰ ਦਿਨ ਜਿਹੜਾ ਇਹ ਵਿਸ਼ਾਲ ਬਣਦਾ ਜਾ ਰਿਹਾ, ਦਿਨੋਂ ਦਿਨ ਜਿਹੜਾ ਇਹ ਮੋਰਚਾ ਵੱਡਾ ਹੋ ਰਿਹਾ ਅਤੇ ਇੱਥੇ ਵੱਖ-ਵੱਖ ਸ਼ਖਸੀਅਤਾਂ, ਵੱਡੀਆਂ ਸ਼ਖਸੀਅਤਾਂ, ਪੋਲੀਟੀਕਲ ਲੀਡਰ ਹੋਣ, ਚਾਹੇ ਉਹ ਸਿੰਗਰ ਹੋਣ, ਚਾਹੇ ਕਿਸੇ ਵੀ ਜਥੇਬੰਦੀ ਨਾਲ ਸੰਬੰਧਿਤ ਲੋਕ ਹੋਣ, ਉਹ ਇੱਥੇ ਪਹੁੰਚ ਰਹੇ ਨੇ ਤੇ ਜਗਜੀਤ ਸਿੰਘ ਡੱਲੇਵਾਲ ਜੋ ਕਿ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ, ਉਹਨਾਂ ਦਾ ਸਾਥ ਦਿੱਤਾ ਜਾ ਰਿਹਾ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar.